ਇੱਕ ਪਾਸੇ ਪੰਜਾਬ ਸਰਕਾਰ ਦਾਵਾ ਕਰ ਰਹੀ ਹੈ ਕਿ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਫਸਲ ਵੇਚਣ ਲਈ ਕੋਈ ਵੀ ਦਿੱਕਤ ਨਹੀਂ ਆਵੇਗੀ ਪਰ ਜ਼ਮੀਨੀ ਪੱਧਰ ਤੇ ਪੰਜਾਬ ਦਾ ਕਿਸਾਨ ਮੰਡੀਆਂ ਵਿੱਚ ਰੁੱਲਦਾ ਨਜ਼ਰ ਆ ਰਿਹਾ ਤਸਵੀਰਾਂ ਨਾਬਾ ਅਨਾਜ ਮੰਡੀ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿਸਾਨ ਫਸਲ ਮੰਡੀ ਵਿੱਚ ਛੁੱਟਣ ਨੂੰ ਵੀ ਲੈ ਕੇ ਪਰੇਸ਼ਾਨ ਹੈ ਕਿਉਂਕਿ ਮੰਡੀ ਵਿੱਚ ਲੇਬਰ ਤੇ ਲਿਫਟਿੰਗ ਦਾ ਬੁਰਾ ਹਾਲ ਹੈ ਇੱਕ ਪਾਸੇ ਵਿਧਾਇਕ ਦੇਪਮਨ ਦਾਵਾ ਕਰਦੇ ਨੇ ਕਿ ਨਾਬਾ ਨਾਚ ਮੰਡੀ ਦੇ ਵਿੱਚ ਖਰੀਦ ਪ੍ਰਬੰਧ ਪੂਰੇ ਕੀਤੇ ਗਏ ਨੇ ਤੇ ਦੂਜੇ ਪਾਸੇ ਕਣਕ ਦੀਆਂ ਇਹ ਭਰੀਆਂ ਹੋਈਆਂ ਟਰਾਲੀਆਂ ਲੰਬੀਆਂ ਲਾਈਨਾਂ ਇਹ ਬਿਆਨ ਕਰਦੀਆਂ ਨੇ ਕਿ ਮੰਡੀ ਵਿੱਚ ਖਰੀਦ ਪ੍ਰਬੰਧ ਅਧੂਰੇ ਨੇ ਕਿਸਾਨ ਸਰਕਾਰ ਉੱਪਰ ਸਵਾਲ ਖੜੇ ਕਰਦੇ ਕੋਈ ਵੀ ਨਜ਼ਰ ਆ ਰਹੇ ਨੇ ਦੂਜੇ ਪਾਸੇ ਮੰਡੀਆਂ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਖਰੀਦ ਪ੍ਰਬੰਧ ਪੂਰੇ ਕੀਤੇ ਗਏ ਨੇ ਪਰ ਮੌਸਮ ਦੀ ਮਾਰ ਕਰਕੇ ਕੁਝ ਪਰੇਸ਼ਾਨੀਆਂ ਆ ਰਹੀਆਂ ਨੇ ਉਹਨਾਂ ਕਹਿੰਦੇ ਕਿ ਲਿਫਟਿੰਗ ਦੀ ਸਮੱਸਿਆ ਜ਼ਰੂਰ ਹੈ ਪਰ ਵਿਭਾਗ ਦੇ ਟੇਕੇਦਾਰਾਂ ਨੂੰ ਲਿਫਟਿੰਗ ਤੇਜ਼ ਕਰਨ ਲਈ ਚਿੱਠੀ ਵੀ ਕੱਢੀ ਗਈ ਹੈ ਨੱਬ ਤੋਂ ਜਤਿੰਦਰ ਕੁਮਾਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਬਰਿਆਣਾ ਲਾਈ ਹਰਜੀਤ ਸਿੰਘ ਕਿਹੜੇ ਪਿੰਡ ਤੋਂ ਆਇਓ ਰਾਮਗੜ੍ਹ ਤੋਂ ਕੀ ਦਿੱਕਤ ਆਈ ਆ ਹੁਣ ਮੀਂਹ ਕਰਕੇ ਮੀਂਹ ਕਰਕੇ ਬਸ ਬਾਰਦਾਨਾ ਜਿਹੜਾ ਮੰਡੀਆਂ ਦਾ ਪਿਆ ਉਹ ਗੱਲਾ ਹੋ ਗਿਆ ਉਹਦੇ ਕਰਕੇ ਬਸ ਹੁਣ ਚੱਕ ਨਹੀਂ ਰਹੇ ਜੀ ਸੁੱਟਣ ਨੂੰ ਥਾਂ ਨਹੀਂ ਹੈਗੀ ਹੁਣ ਨਾ ਜਗ੍ਹਾ ਨਹੀਂ ਹੈਗੀ ਕਿਉਂ ਪਾਣੀ ਖੜ ਗਿਆ ਹੁਣ ਥੋਂ ਥੋਂ ਤੇ ਉਹਦੇ ਕਰਕੇ ਇਹ ਦਿੱਕਤ ਨਹੀਂ ਲਿਫਟਿੰਗ ਬਿਲਕੁਲ ਨਹੀਂ ਹੋ ਰਹੀ ਕਿ ਲਿਫਟਿੰਗ ਕਰਕੇ ਵੀ ਦਿੱਕਤ ਆ ਰਹੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਨਾ ਹਜੇ ਜੇ ਮਾਲ ਉਹ ਚੱਕਿਆ ਜਾਂਦਾ ਫਿਰ ਤਾਂ ਰੱਖ ਲੈਂਦੇ ਹਾਂ ਹਾਂ ਜੇ ਮਾਲ ਹੁਣ ਸੁੱਕਾ ਹੋਵੇ ਫਿਰ ਦੇ ਚੱਕੇ ਜਾਂ ਵੀ ਉਹ ਹੁਣ ਗਿੱਲਾ ਹੋ ਗਿਆ ਉਹਦੇ ਕਰਕੇ ਚੱਕੇ ਨਹੀਂ ਜਾ ਰਹੇ ਖਰਾਬ ਹੋ ਰਹੀ ਹੈ ਕਣਕ ਹਣਾ ਪਈਆਂ ਨੇ ਢੇਰੀਆਂ ਛੋਡੇ ਸਾਹਮਣੇ ਨੇ ਪਾਣੀ 'ਚ ਖੜ੍ਹੀਏ ਪਈਆਂ ਨੇ ਸਰ ਕਿਸ ਤਰ੍ਹਾਂ ਦਾ ਜਿਹੜਾ ਨਾਬਾ ਅਨਾਜ ਮਲੀ ਕਿੰਨੀ ਖਰੀਦ ਹੋ ਗਈ ਤੇ ਕਿੰਨੀ ਹਾਲ ਤੱਕ ਲਿਫਟ ਹੋ ਚੁੱਕਾ ਬੰਦਾ ਨਾਬਾ ਮੰਡੀ ਵਿੱਚ ਸਮੇਤ ਸੈਂਟਰ 5.5 ਲੱਖ ਕੁਇੰਟਲ ਜਿਹੜੀ ਖਰੀਦ ਹੋ ਚੁੱਕੀ ਹੈ ਜੀ ਤੇ 1 ਲੱਖ ਕੁਇੰਟਲ ਤੋਂ ਉੱਪਰ ਲਿਫਟਿੰਗ ਹੋ ਚੁੱਕੀ ਹੈ ਜੀ ਕਿਸਾਨ ਦੋਸ਼ ਲਾਰੇ ਨੇ ਲਿਫਟ ਨਾ ਹੋਣ ਕਰਕੇ ਕਿਸਾਨਾਂ ਨੂੰ ਥਾਂ ਹੀ ਮਿਲਦੀ ਮੰਡੀ ਚਲਾਉਂਦੀ ਹੈ ਲਿਫਟਿੰਗ ਦਾ ਲਿਫਟਿੰਗ ਦਾ ਕੰਮ ਵੀ ਜੀ ਨਾਲੋਂ ਨਾਲ ਚੱਲ ਰਿਹਾ ਹੈਗਾ ਥੋੜਾ ਜਿਹਾ ਮੌਸਮ ਦੀ ਸਵਰ ਖਰਾਬੀ ਚੱਲ ਰਹੀ ਹੈ ਉਹਦੇ ਕਰਕੇ ਵੀ ਤੁਹਾਡੀ ਦਿੱਕਤ ਆ ਰਹੀ ਹੈ ਜੀ ਤੇ ਠੇਕੇਦਾਰ ਨੂੰ ਤੇ ਮਹਿਕਮਿਆਂ ਨੂੰ ਚਿੱਠੀਆਂ ਜਾਰੀ ਕੀਤੀਆਂ ਗਈਆਂ ਨੇ ਲਿਫਟਿੰਗ ਦੀਆਂ ਤੇ ਉਹਨਾਂ ਨੂੰ ਜ਼ੋਰ ਪਾਇਆ ਜਾ ਰਿਹਾ ਕਿ ਲਿਫਟਿੰਗ ਛੇਤੀ ਤੋਂ ਛੇਤੀ ਕਰਵਾਈ ਜਾਵੇ ਅਣੀ ਟਰਾਲੀਆਂ ਦੇ ਵਿੱਚ ਇੰਤਜ਼ਾਰ ਕਰਨਾ ਪੈ ਰਿਹਾ ਕਣਕ ਭਿਜਰੀ ਉਹਨਾਂ ਦੀ ਖਰਾਬ ਨੁਕਸਾਨ ਨਹੀਂ ਹੋਵੇ ਉਹ ਫਿਰ ਉਤਾਰਨ ਤੋਂ ਉਤਾਰ ਕੇ ਥੋੜੀ ਦਿੱਕਤ ਆਉਂਦੀ ਹੈ ਟਰਾਲੀ ਵਿੱਚ ਤਰਪਾਲ ਤੇ ਖਰਾਬ ਹੋਣ ਤੋਂ ਕਣਕ ਵੱਜ ਜਾਂਦੀ ਹੈ ਜੀ ਤੇ ਉਤਾਰ ਕੇ ਫਿਰ ਥੋੜੀ ਦਿੱਕਤ ਆਂਦੀ ਹੈ ਕਿ ਜਗ੍ਹਾ ਤਾਂ ਹੈ ਉਤਾਰਨ ਲਈ ਪਰ ਫਿਰ ਬਾਰਿਸ਼ ਤੋਂ ਡਰਦਾ ਕਿਸਾਨ ਉਤਾਰਦਾ ਨਹੀਂ ਕਿ ਗਿੱਲੀ ਨਾ ਹੋ ਜੇ ਫਸਲ ਉੱਧਾ ਹੀ ਪਿੰਡ ਹੈ ਜੀ ਹਾਂ ਕੀ ਸਮੱਸਿਆ ਆ ਰਹੀ ਹੈ ਜੀ ਮੰਡੀ ਦੇ ਵਿੱਚ ਕਿਸਾਨਾਂ ਨੂੰ ਸਮੱਸਿਆ ਵੀਰੇ ਬਾਰਦਾਨਾ ਨਹੀਂ ਚੱਕਿਆ ਜਾ ਰਿਹਾ ਟਾਈਮ ਤੇ ਲੇਬਰ ਦੀ ਬਹੁਤ ਦਿੱਕਤ ਹੈ ਇੱਕ ਤਾਂ ਲੇਬਰ ਨਹੀਂ ਮਿਲ ਰਹੀ ਇਸ ਵਾਰ ਬਿਲਕੁਲ ਵੀ ਹੁਣ ਮੀਂਹ ਆਇਆ ਤਰਪਾਲਾਂ ਨਹੀਂ ਹੈਗੇ ਇੱਥੇ ਬਾਣੀਆਂ ਲਵੇ ਇਹ ਘਰੋਂ ਹੁਣ ਸਪੈਸ਼ਲ ਬੰਦਾ ਲੈ ਕੇ ਆ ਉਦੋਂ ਪਹਿਲਾਂ ਚ ਲੈ ਕੇ ਆਏ ਨੇ ਪਹਿਲਾਂ ਪਹਿਲੀ ਭਿੱਜ ਵੀ ਗਈ ਕਿੰਨੀ ਕਨਕ ਲਾਤੀ ਹਜੇ ਵਿੱਚੇ ਟਰਾਲੀ ਤੇ ਲਾਉਣੀ ਆ ਹਜੇ ਹੁਣ ਕਹਿੰਦੇ ਚ ਲਾਉਣੇ ਆ ਤਾਂ ਲਾਉਣ ਨੂੰ ਜਗ੍ਹਾ ਨਹੀਂ ਹੈਗੀ ਕਿੱਥੇ ਲਾਈਏ ਆ ਤੁਹਾਡੇ ਸਾਹਮਣੇ ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਂਦੀ ਜਾਵੇਗੀ ਦਿੱਕਤ ਵੀਰੇ ਆ ਦੇਖ ਲਓ ਤੁਹਾਡੇ ਸਾਹਮਣੇ ਆ ਪਈ ਆ ਭਿੱਜੀ ਇਧਰ ਆ ਦਿਖਾ ਦਿਓ ਕੈਮਰਾ ਵਾਲੇ ਵੀਰੇ ਨੂੰ ਕਹਿ ਕੇ ਆ ਕਿਵੇਂ ਆ ਦੇਖੋ ਸਾਰਾ ਪਾਣੀ ਪਾਣੀ ਹੋਇਆ ਪਿਆਗਾ ਆ ਭਿੱਜਿਆ ਪਿਆ ਸਾਰਾ ਅੱਧੀ ਸਾਡੀ ਹਜੇ ਟਰਾਲੀਆਂ ਦੇ ਵਿੱਚ ਪਈ ਆ ਜ਼ਿੰਮੇਦਾਰ ਕਿੱਧਰ ਨੂੰ ਜਾਵੇ ਵਿਚਾਰਾ ਹੁਣ ਜਿਹੜੀ ਗਿੱਲੀ ਹੋ ਗਈ ਇਹਦੇ ਵਿੱਚ ਉਹਦਾ ਵੀ ਹਰ ਇਹ ਤਾਂ ਹੈ ਨਹੀਂ ਕਿ ਸਰਕਾਰ ਦੇ ਦੂ ਇਹਦਾ ਕੁਛ ਜੇ ਲਿਫਟਿੰਗ ਟਾਈਮ ਤੇ ਹੁੰਦੀ ਫੇਰ ਇਹ ਦਿੱਕਤ ਨਾ ਹੁੰਦੀ ਫੇਰ ਕਿੱਥੇ ਹੋਣੀ ਵੀਰੇ ਹੁਣ ਜੇ ਮੰਨ ਲਓ ਆਹ ਪਿਆ ਬਾਰਦਾਨਾ ਸੜਕ ਦੇ ਉੱਪਰ ਪਿਆ ਚੱਕੀ ਜਾਂਦੀ ਲੈ ਜਾਂਦੀ ਉੱਪਰ ਮੌਕੇ ਤੇ ਪ੍ਰਸ਼ਾਸਨ ਇਹਦਾ ਕਰਦਾ ਕੋਈ ਹੱਲ ਕਿਉਂ ਕਿਸਾਨ ਇੱਥੇ ਦੁਖੀ ਹੋਵੇ ਇਹੀ ਚੱਕਰਾਂ ਮੈਂ ਤਾਂ ਜੇ ਲਿਫਟਿੰਗ ਆਵਰ ਹੈ ਜੀ ਕਿੰਨੀ ਕ ਦਿੱਕਤ ਆ ਰਹੀ ਹੈ ਕਿਸਾਨਾਂ ਨੂੰ ਨਾ ਬਾ ਅਨਾਜ ਮੰਡੀ ਦੇ ਵਿੱਚ ਦਿੱਕਤ ਹੁਣ ਤੂੰ ਦੇਖ ਲਓ ਜੀ ਬਾਰਦਾਨਾ ਚੱਕਿਆ ਨਹੀਂ ਜਾਂਦਾ ਆਹ ਪਈਆ ਰੋਡ ਦੇ ਉੱਤੇ ਜਮੀ ਆਗਾ ਹੋਰ ਸਾਰੀ ਤਰਜੜੀਆਂ ਵਿੱਚ ਪਾਣੀ ਖੜਦਾ ਇੱਕ ਤਾਂ ਇੱਥੇ ਹੀ ਪਾਣੀ ਖੜਨ ਕਰਕੇ ਜਿਵੇਂ ਆ ਗਿਆ ਹੁਣ ਵਿਚੇ ਤੇ ਰੂਗੀ ਕਰਨ ਕਿੰਨਾ ਕੇ ਇੰਤਜ਼ਾਮ ਆ ਸਰਕਾਰ ਦਾ ਇੰਤਜ਼ਾਮ ਵੀ ਦੇਖ ਲੋ ਹੁਣ ਤੁਸੀਂ ਕਿਹੜਾ ਇੰਤਜ਼ਾਮ ਇੱਥੇ ਸਰਕਾਰ ਤਾਂ ਕਹਿੰਦੀ ਵੀ ਅਸੀਂ ਬੜਾ ਵਧੀਆ ਕੰਮ ਕੀਤਾ ਮੰਡੀਆਂ ਚ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਏਗੀ ਦਿੱਕਤ ਤਾਂ ਦੇਖ ਲੋ ਥੋੜੇ ਸਾਹਮਣੇ ਹੁਣ ਆ ਰਹੀ ਹੈ ਜਿਹੜੀ ਹਾਂ ਦੇਖ ਲੋ ਕਿਵੇਂ ਪਿਆ ਰੋਡ ਦੇ ਉੱਤੇ ਲਾਖੀਆਂ ਪਈਆਂ ਨੇ ਕਣਕਾਂ ਵਿਧਾਇਕ ਦੇ ਮਨ ਆਏ ਮੰਡੀ ਚ ਕੋਈ ਨਹੀਂ ਆਇਆ ਅਜੇ ਤੱਕ ਕੋਈ ਨਹੀਂ ਆਇਆ ਯਾਰ ਅਜੇ ਤੱਕ